ਲਓ ਵੀ ਦੋਸਤੋ, ਅਸਲੀ ਰੂਪ ਚ ਹੁਣ ਆ ਗਿਆ, ਅਸਲੀ ਰੂਪ ਚ। ਲਓ ਵੀ ਦੋਸਤੋ, ਅੱਜ ਦਾ ਸਾਡਾ ਟੂਰ ਹੈਗਾ ਐਕਟਿਵਾ ਤੇ। ਅਸੀਂ ਐਕਟਿਵਾ ਤੇ ਅੱਜ ਘੁੰਮਾਂਗੇ, ਮੈਂ ਤੇ ਸਾਡਾ ਬਾਈ ਦੀਪਾ। ਲਓ ਵੀ ਦੋਸਤੋ, ਆਪਾਂ ਸਾਈਡ ਤੇ ਪਹੁੰਚ ਚੁੱਕੇ ਹਾਂ ਦੋਸਤੋ। ਸੋ ਆ ਆਪਾਂ ਅੱਜ ਕੰਮ ਕਰਾਂਗੇ ਦੋਸਤੋ। ਆ ਜਿਹੜਾ ਜਾਣੀ ਕਿ ਸਾਰਾ ਤੁਸੀਂ ਵਾਟਰ ਪੂਲ ਦੇਖ ਰਹੇ ਹੋ, ਇਹ ਅਸੀਂ ਪਾਣੀ ਬਾਹਰ ਕੱਢਣਾ ਵਾ। ਇੱਥੋਂ ਪਾਣੀ ਬਾਹਰ ਕੱਢ ਕੇ ਮਿਲਦੇ ਆ ਫਿਰ ਤੁਹਾਨੂੰ ਆਪਾਂ ਗੱਲਬਾਤ ਕਰਕੇ। ਲਓ ਵੀ ਦੋਸਤੋ, ਆਪਾਂ ਸਮਾਨ ਲੈ ਲਿਆ ਤੇ ਹੁਣ ਆਪਾਂ ਮਠਿਆਈ ਲੈਣੀ ਆ। ਮਠਿਆਈ ਲੈਣ ਤੋਂ ਬਾਅਦ ਜਾਵਾਂਗੇ ਆਪਾਂ ਘਰ ਨੂੰ। ਤੇ ਇੱਧਰ ਕਹਿੰਦੇ ਬਾਪੂ ਦਾ ਫੋਨ ਆ ਗਿਆ, ਤੇ ਕੀ ਕਹਿੰਦੇ ਬਾਪੂ ਨੀ ਦੇਖਦੇ ਆ। ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ, ਕੀ ਹਾਲ ਚਾਲ, ਸਾਰੇ ਠੀਕ ਠਾਕ ਹੋ? ਲਓ ਵੀ ਦੋਸਤੋ, ਸਵਾਗਤ ਹੈ ਤੁਹਾਡਾ Gopi Sherian YouTube channel ਤੇ। ਲਓ ਵੀ ਦੋਸਤੋ, ਅੱਜ ਦਾ VLOG ਹੈਗਾ, ਆਪਾਂ ਅੱਜ ਰਵਾਂਗੇ ਵਰਕਸ਼ਾਪ ਤੇ। ਅੱਜ ਕਿਤੇ ਨਹੀਂ ਘੁੰਮਣ ਫਿਰਨ ਜਾਣਾ ਹੈਗਾ ਦੋਸਤੋ, ਅੱਜ ਸਾਰਾ ਦਿਨ ਵਰਕਸ਼ਾਪ ਤੇ ਰਹਿਣਾ, ਕਿਉਂਕਿ ਅੱਜ ਫਾਦਰ ਸਾਹਿਬ ਵੀ ਬਾਹਰ ਗਏ ਹੋਏ ਨੇ ਤੇ ਛੋਟੇ ਬ੍ਰਦਰ ਹੁਣਾਂ ਨੇ ਅੱਜ ਜਾਣਾ ਨਾਨਕਿਆਂ ਨੂੰ ਪਹਿਲੇ ਦਿਨ, ਉਹ ਵੀ ਤੁਹਾਨੂੰ ਦਿਖਾਵਾਂਗੇ। ਚਲੋ ਅੱਜ ਤੁਹਾਨੂੰ ਹੁਣ ਆਪਾਂ ਮਿਲਦੇ ਹਾਂ ਵਰਕਸ਼ਾਪ ਤੇ ਜਾ ਕੇ। ਦੋਸਤੋ ਬਹੁਤ ਬਹੁਤ ਧੰਨਵਾਦ, ਤੁਸੀਂ ਸਾਰੇ ਜਣੇ ਇੰਨਾ ਪਿਆਰ ਕਰਦੇ ਹੋ ਦੋਸਤੋ। ਲਓ ਵੀ ਦੋਸਤੋ, ਹੁਣ ਆਪਾਂ ਜਾਣਾ ਵਰਕਸ਼ਾਪ ਤੇ ਜਾ ਕੇ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਇਸ ਟਾਈਮ ਕੀ ਕੀ ਹੋ ਰਿਹਾ, ਕੀ ਕੀ ਨਹੀਂ ਹੋ ਰਿਹਾ। ਲਓ ਵੀ ਦੋਸਤੋ, ਆਪਾਂ ਆਪਣੀ ਵਰਕਸ਼ਾਪ ਤੇ ਪਹੁੰਚ ਗਏ ਹਾਂ ਤੇ ਆਹ ਦੇਖੋ, ਇਹ ਸਾਡੇ ਮੁੰਡੇ ਨਾ ਕੰਮਕਾਰ ਤੇ ਲੱਗ ਗਏ ਨੇ ਤੇ ਹੁਣ ਰੈਡੀ ਸ਼ੈਡੀ ਹੋ ਕੇ। ਲਓ ਵੀ ਦੋਸਤੋ, ਜੱਗੀ ਕਿੱਧਰ ਚੱਲਿਆ ਤੂੰ?
ਆਪ ਨੇ ਭੇਜਿਆ ਆ ਗਿਆ।
ਲਓ ਵੀ ਦੋਸਤੋ, ਆਹ ਵਾ ਗੁਲਾਮ ਦੋਸਤੋ, ਨਵੇਂ ਨਵੇਂ ਡਰਾਈਵਰ ਭਰਤੀ ਹੁੰਦੇ ਆ। ਆਹ ਸਾਈਕਲ ਮੇਰੇ ਵੀਰ, ਆਹ ਦੇਖੋ ਮੇਰਾ ਵੀਰ, ਇਹ ਮੁੰਡਾ ਕੈਮਰੇ ਤੋਂ ਬਹੁਤ ਡਰਦਾ, ਇੰਨਾ ਡਰਦਾ ਨਾ ਕੈਮਰੇ ਤੋਂ, ਮੈਂ ਕਹਿੰਦਾ ਬਹੁਤ ਜ਼ਿਆਦਾ ਡਰਦਾ। ਲਓ ਵੀ ਦੋਸਤੋ, ਆਪਾਂ ਪਹੁੰਚ ਗਏ ਹੁਣ ਕਰਿਆਨੇ ਵਾਲੀ ਦੁਕਾਨ ਤੇ। ਕਰਿਆਨੇ ਵਾਲੀ ਦੁਕਾਨ ਤੋਂ ਅਸੀਂ ਸਮਾਨ ਲੈਣਾ, ਕੁਝ ਸਮਾਨ ਲੈ ਕੇ ਫਿਰ ਉਸ ਤੋਂ ਬਾਅਦ ਆਪਾਂ ਮਠਿਆਈ ਵਾਲੀ ਸ਼ਾਪ ਤੇ ਜਾਣਾ। ਚਲੋ ਆਓ ਤੁਹਾਨੂੰ ਫਿਰ ਆਪਾਂ ਮਿਲਦੇ ਹਾਂ ਕਰਿਆਨੇ ਵਾਲੀ ਸ਼ਾਪ ਤੇ ਸਾਹਮਣੇ। ਪਹੁੰਚ ਚੁੱਕੇ ਹਾਂ ਜੀ ਆਪਾਂ ਸੈਂਟੀ ਡਿਪਾਰਟਮੈਂਟ ਸਟੋਰ ਕੋਹਾੜਾ ਦੋਸਤੋ। ਤੇ ਚਲੋ ਆਓ ਫਿਰ ਆਪਾਂ ਤੁਹਾਨੂੰ ਹੁਣ ਉੱਥੇ ਜਾ ਕੇ ਮਿਲਦੇ ਹਾਂ। ਲਓ ਵੀ ਦੋਸਤੋ, ਆਪਾਂ ਸਮਾਨ ਲੈ ਲਿਆ ਤੇ ਹੁਣ ਆਪਾਂ ਮਠਿਆਈ ਲੈਣੀ ਆ। ਮਠਿਆਈ ਲੈਣ ਤੋਂ ਬਾਅਦ ਜਾਵਾਂਗੇ ਆਪਾਂ ਘਰ ਨੂੰ। ਤੇ ਇੱਧਰ ਕਹਿੰਦੇ ਬਾਪੂ ਦਾ ਫੋਨ ਆ ਗਿਆ, ਤੇ ਕੀ ਕਹਿੰਦੇ ਬਾਪੂ ਨੀ ਦੇਖਦੇ ਆ। ਲਓ ਵੀ ਮੁੰਡੇ ਨੇ ਸਵਾ ਪੰਜ ਕਿਲੋ ਲੱਡੂ ਚੱਕ ਲਏ, ਬਦਾਨਾ ਪਕੌੜੇ ਪਾਤਾ। ਉਹ ਇਹ ਜ਼ਰੂਰੀ ਆ ਭਰਾ, ਕਹਿੰਦੇ ਖਾਣਾ ਬਦਾਨਾ ਪਕੌੜੀਆਂ। ਆ ਬਾਈ ਨੂੰ ਵੀ ਬਦਾਨਾ ਦੇ ਦੀ ਯਾਰ।
ਲਓ ਵੀ ਆ ਪਕੌੜੇ ਬੰਦਾ ਕੱਢਦਾ ਵਾ, ਤਾਜ਼ੇ ਤਾਜ਼ੇ ਸਮੋਸੇ ਨਿਕਲਦੇ ਇੱਥੇ ਪੂਰੇ ਵਧੀਆ ਤਾਜ਼ੇ। ਤੇ ਚਲੋ ਠੀਕ ਆ। ਤੋ ਤੁਸੀਂ ਆਹ ਮੁੰਡਾ ਪਛਾਣ ਲਿਆ? ਨਹੀਂ ਪਛਾਣਿਆ ਹੋਣਾ। ਇਹ ਤੁਸੀਂ ਕਿੱਥੇ ਪਛਾਣਿਆ ਹੋਣਾ ਦੋਸਤੋ? ਉਹ ਹੇਅਰ ਡਰਾਇਰ ਲਵਾ ਲਈਏ ਭਾਈ, ਹੇਅਰ ਡਰਾਇਰ ਲਵਾ ਕੇ ਫੇਰ ਆਪਾਂ ਚੱਲਦੇ ਆ। ਚਲੋ ਆ ਤੁਹਾਨੂੰ ਹੇਅਰ ਡਰਾਇਰ ਵਾਲਿਆਂ ਕੋਲ ਲੈ ਕੇ ਚੱਲਦੇ ਆ, ਆਪਣੇ ਭਰਾ ਨੇ ਤੇ ਭਰਾਵਾਂ ਕੋਲ ਲੈ ਕੇ ਚੱਲਦੇ ਆ ਤੁਹਾਨੂੰ। ਚਲੋ ਆ ਜਾਓ, ਚੱਲਦੇ ਆ ਫਿਰ ਆਪਾਂ ਉਹਨਾਂ ਕੋਲ। ਅਸੀਂ ਆਏ ਆ ਅੱਜ ਆਪਣੇ ਕੀ ਕਹਿੰਦੇ ਆ ਗੋਪੀ ਬਾਈ ਹੋਣਾ ਕੋਲ ਤੇ ਫੈਸ਼ਨ ਹੱਬ, ਫੈਸ਼ਨ ਹੱਬ ਵਾਲਿਆਂ ਕੋਲ ਆਏ ਆ ਆਪਾਂ। ਇਹ ਕਹਿੰਦੇ ਬਹੁਤ ਘੈਂਟ ਡਰਾਇਰ ਡਰੂ ਲਾਉਂਦੇ ਆ। ਆ ਤੁਹਾਨੂੰ ਮੈਂ ਫੈਸ਼ਨ ਹੱਬ ਵਾਲਿਆਂ ਨਾਲ ਮਿਲਾਉਣਾ ਤੇ ਬਹੁਤ ਘੈਂਟ ਨੇ ਮਿਲਿਆ। ਆਹ ਦੇਖੋ, ਆਹ ਬਾਈ ਨਾ ਤਿੰਨ ਚਾਰ ਸਾਲ ਬਾਅਦ ਮਿਲਿਆ ਬਾਈ ਆ। ਵੀਰੇ ਕੀ ਹਾਲ ਆ, ਠੀਕ ਹੋ?
ਬਾ ਵਧੀਆ, ਬਹੁਤ ਵਧੀਆ ਵੀਰੇ।
ਗੋਪੀ ਵੀਰੇ ਕੀ ਹਾਲ ਆ, ਠੀਕ ਠਾਕ ਹੋ? ਆ ਬਾਈ ਸਾਡਾ ਯਾਰ ਬਿਮਾਰ ਹੋ ਗਿਆ ਸੀ, ਮਹੀਨੇ ਡੇਢ ਮਹੀਨੇ ਬਾਅਦ ਆਇਆ ਵਾ। ਤੇ ਚਲੋ ਡਰਾਇਰ ਡਰੂ ਲਵਾ ਕੇ ਇਹਦੇ ਫਿਰ ਆਪਾਂ ਤੁਹਾਨੂੰ ਮਿਲਦੇ ਆ। ਆਪਾਂ ਮਿਲ ਲਈ।
ਅਸਲੀ ਰੂਪ
ਲਓ ਵੀ ਦੋਸਤੋ, ਅਸਲੀ ਰੂਪ ਚ ਹੁਣ ਆ ਗਿਆ, ਅਸਲੀ ਰੂਪ ਚ। ਦੋਸਤੋ ਸ਼ਕਲ ਦਿਖਾਈ ਦਿੱਤੀ ਜਾਵੇ ਵੀ ਤੁਸੀਂ ਅਸਲੀ ਰੂਪ ਚ ਆ ਚੁੱਕੇ ਹੋ। ਆਹ ਦੇਖੋ ਅਸਲੀ ਰੂਪ ਚ ਆਇਆ, ਮੈਂ ਕਹਿੰਦਾ ਪੂਰੀ ਗੱਲਬਾਤ ਐਂਡ ਕਰੀ ਪਈ ਆ, ਸਿਰਾ ਇਹਨੂੰ ਕਹਿੰਦੇ ਆ ਸਿਰਾ ਚੀਜ਼। ਚਲੋ ਆਪਾਂ ਹੁਣ ਤੁਹਾਨੂੰ ਮਿਲਦੇ ਆ ਘਰੇ ਜਾ ਕੇ। ਕੈਮਰੇ ਦੀ ਬੈਟਰੀ ਵੀ ਲੋ ਹੋ ਗਈ ਆ, ਕੈਮਰੇ ਦੀ ਬੈਟਰੀ ਬੂਟਰੀ ਚਾਰਜ ਕਰਕੇ ਆਪਾਂ ਤੁਹਾਨੂੰ ਮਿਲਦੇ ਆ ਦੋਸਤੋ। ਵੀ ਦੋਸਤੋ ਤੇਲ ਚੋ ਦਿੱਤਾ ਗਿਆ ਵਾ ਤੇ ਇੱਧਰ ਸ਼ਗਨ ਵੀ ਮਿਲ ਰਿਹਾ ਵਾ, ਸ਼ਗਨ ਦੇ ਦਿਓ। ਲਓ ਵੀ ਚਲੋ ਬਈ ਆ ਜਾਓ, ਆ ਜਾਓ ਦੋਸਤੋ, ਆ ਜਾਓ ਦੋਸਤੋ, ਆ ਜਾਓ। ਚਲੋ ਦੋਸਤੋ ਇਹਨਾਂ ਨੂੰ ਰਵਾਨਗੀ ਦੇ ਕੇ ਆਈਏ ਫਿਰ ਆਪਾਂ, ਇਹਨਾਂ ਨੂੰ ਗੱਡੀ 'ਚ ਬਿਠਾ ਕੇ ਆਈਏ, ਇਹਨਾਂ ਨੂੰ ਗੱਡੀ 'ਚ ਬਿਠਾ ਕੇ ਆਈਏ ਇਹਨਾਂ ਨੂੰ ਗੱਡੀ। ਆ ਵੀ ਦੋਸਤੋ ਬਾਏ ਬਾਏ ਹੁੰਦੀ ਪਈ ਹੈ। ਲਓ ਵੀ ਦੋਸਤੋ ਸਮਾਨ ਲੈ ਕੇ ਅਸੀਂ ਘਰ ਪਹੁੰਚ ਚੁੱਕੇ ਹਾਂ ਤੇ ਹੁਣ ਇਹਨਾਂ ਨੂੰ ਆਪਾਂ ਰਵਾਨਗੀ ਦੇਣੀ, ਇਹਨਾਂ ਨੂੰ ਰਵਾਨਾ ਕਰਨਾ ਇੱਥੋਂ, ਠੀਕ ਆ। ਰਵਾਨਗੀ ਦੇ ਕੇ ਫਿਰ ਉਸ ਤੋਂ ਬਾਅਦ ਆਪਾਂ ਵਰਕਸ਼ਾਪ ਤੇ ਆਪਣੇ ਕੰਮਾਂ ਕਾਰਾਂ ਤੇ ਆ ਜਾਂਗੇ। ਤੇ ਆਹ ਮੁੰਡੇ ਨੇ ਅੱਜ ਕਹਿੰਦੇ ਪੂਰਾ ਗੇਟ ਤਿਆਰ ਕਰ ਦੇਣਾ, ਅੱਖਾਂ ਕਿਵੇਂ ਚੜੀਆਂ ਨੇ ਮੁੰਡਿਆ, ਪੂਰੀਆਂ ਗੱਲਬਾਤ ਕਹਿੰਦੇ ਸਿਰਾ ਕਰੀ ਫਿਰਦੇ ਆ। ਤੇ ਆਹ ਅੰਕਲ ਜੀ ਹੁਣਾਂ ਦਾ ਗੇਟ ਆ ਤੇ ਇਹ ਸਪੈਸ਼ਲ ਸਾਡੇ ਕੋਲੋਂ ਨਵਾਂ ਸ਼ਹਿਰ ਤੋਂ ਆਏ ਨੇ, ਬੰਗਿਆਂ ਕੋਲੋਂ। ਬਹੁਤ ਬਹੁਤ ਧੰਨਵਾਦ ਅੰਕਲ ਜੀ, ਤੁਸੀਂ ਸਾਡਾ ਇੰਨਾ ਮਤਲਬ ਤੁਸੀਂ ਪਿਆਰ ਦੇ ਰਹੇ ਹੋ। ਆਹ ਦੇਖੋ ਪੂਰਾ ਕੰਮ ਹੋ ਰਿਹਾ। ਲਓ ਵੀ ਉਹ ਪੂਰਾ ਉਹਨਾਂ ਦਾ ਸਿਰਾ ਗੱਲਬਾਤ ਕਰਾ ਦਈਏ।
ਚੱਲ ਨਹੀਂ ਯਾਰ, ਬਿੱਲੀ ਰਾਹ ਕੱਢ ਗਈ ਪਹਿਲੇ।
ਉਹ ਬਿੱਲੀ ਵਾਲਾ ਘਰੇ ਆ, ਬਿੱਲੀ ਰਾਹ ਕੱਟ ਗਈ, ਜੇ ਠੇਕੇ ਦੇ ਰਾਹ ਕੱਟ ਗਿਆ ਉਹਨਾਂ ਨੇ ਕਦੋਂ ਦੀ ਦਾਰੂ ਛੱਡ ਦੇਣੀ ਸੀ।
ਲਓ ਵੀ ਕਹਿੰਦੇ ਮਾਤਾ ਹੁਣੀ ਆਏ ਬੈਠੇ ਆ ਤੇ ਇੱਧਰ ਕਹਿੰਦੇ ਕਿਸਾਨ ਮੋਰਚਾ ਜਿੰਦਾਬਾਦ।
ਕੀ ਕਰਨਾ ਇਹਦਾ? ਆ ਖੰਭਣੀ ਆ।
ਲਓ ਵੀ ਦੋਸਤੋ, ਅੱਜ ਦਾ ਸਾਡਾ ਟੂਰ ਹੈਗਾ ਐਕਟਿਵਾ ਤੇ। ਅਸੀਂ ਐਕਟਿਵਾ ਤੇ ਅੱਜ ਘੁੰਮਾਂਗੇ, ਮੈਂ ਤੇ ਸਾਡਾ ਬਾਈ ਦੀਪਾ। ਸੋ ਅਸੀਂ ਅੱਜ ਐਕਟਿਵਾ ਦੇ ਕੰਮ ਦੇਖਣ ਜਾਵਾਂਗੇ। ਦੋਨੇ ਗੱਡੀਆਂ ਅੱਜ ਬਾਹਰ ਗਈਆਂ ਹੋਈਆਂ ਨੇ ਦੋਸਤੋ। ਐਕਟਿਵਾ ਤੇ ਅੱਜ ਘੁੰਮਾਂਗੇ ਅਸੀਂ ਦੋਸਤੋ। ਲਓ ਵੀ ਦੋਸਤੋ, ਅਸੀਂ ਐਕਟਿਵਾ ਤੇ ਜਾ ਰਹੇ ਹਾਂ। ਵੈਸੇ ਵੀਡੀਓ ਬਣਾਉਣਾ ਗਲਤ ਗੱਲ ਆ ਸਕੂਟਰੀ ਚਲਾਉਂਦੇ ਸਾਹਿਬ। ਤੇ ਲਓ ਵੀ ਦੋਸਤੋ, ਆਪਾਂ ਸਾਈਡ ਤੇ ਪਹੁੰਚ ਚੁੱਕੇ ਹਾਂ ਦੋਸਤੋ। ਸੋ ਆ ਆਪਾਂ ਅੱਜ ਕੰਮ ਕਰਾਂਗੇ ਦੋਸਤੋ। ਆ ਜਿਹੜਾ ਜਾਣੀ ਕਿ ਸਾਰਾ ਤੁਸੀਂ ਵਾਟਰ ਪੂਲ ਦੇਖ ਰਹੇ ਹੋ, ਇਹ ਅਸੀਂ ਪਾਣੀ ਬਾਹਰ ਕੱਢਣਾ ਵਾ। ਇੱਥੋਂ ਪਾਣੀ ਬਾਹਰ ਕੱਢ ਕੇ ਮਿਲਦੇ ਆ ਫਿਰ ਤੁਹਾਨੂੰ ਆਪਾਂ ਗੱਲਬਾਤ ਕਰਕੇ। ਲਓ ਵੀ ਦੋਸਤੋ, ਸਾਡੇ ਘਰੇ ਵਿਆਹ ਦੀ ਸਲਾਹ ਚੱਲਦੀ ਆ, ਸਾਰੇ ਬੰਦੇ ਬੈਠੇ ਨੇ। ਤੇ ਲਓ ਵੀ ਫਿਰ ਹੁਣ ਪੂਰੀ ਸਲਾਹ ਚੱਲਦੀ ਆ ਤੇ ਸਲਾਹ ਕਰਕੇ ਫਿਰ ਆਪਾਂ ਤੁਹਾਨੂੰ ਦੁਬਾਰਾ ਮਿਲਦੇ ਆ। ਅੱਜ ਸਵੇਰ ਦੀਆਂ ਵੀਡੀਓ ਨਹੀਂ ਬਣਾਈਆਂ ਹੈਗੀਆਂ, ਅੱਜ ਦਾ ਬਲੌਗ ਸਾਡਾ ਛੋਟਾ ਹੀ ਹੋਊਗਾ। ਆਹ ਸਾਡਾ ਜਵਾਕ ਜਿਹਾ ਦੇਖੋ, ਆਪ ਚੱਲ ਕਰ ਆਪ, ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਕਰ, ਸਤਿ ਸ੍ਰੀ ਅਕਾਲ ਪੁੱਤ ਕਰ ਦੇ ਕਰ ਦੇ ਕਰ ਦੇ।
ਸਤਿ ਸ਼੍ਰੀ ਅਕਾਲ ਕਰ ਦੇ। ਸਤਿ ਸ਼੍ਰੀ ਅਕਾਲ ਜੀ ਬਾਗ।
ਓ ਬਾਗਰੂ।
ਲਓ ਵੀ ਦੋਸਤੋ, ਆਪਾਂ ਸਾਰਾ ਕੰਮ ਕਰਨ ਨਿਬੇੜ ਕੇ ਪਹੁੰਚ ਗਏ ਹਾਂ ਘਰੇ। ਜਿਹੜੀ ਜਿਹੜੀ ਅੱਜ ਵੀਡੀਓ ਬਣਾਈ ਆ, ਆਪਾਂ ਨਾਲ ਦੀ ਨਾਲ ਅਪਲੋਡ ਕਰ ਦੇਣੀ ਆ ਦੋਸਤੋ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਬਲੌਗਸ ਨੂੰ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ। ਚਲੋ ਮਿਲਦੇ ਹਾਂ ਆਪਾਂ ਤੁਹਾਨੂੰ ਹੁਣ ਅਗਲੀ ਸਵੇਰ, ਜਦ ਤੱਕ ਦਿਓ ਇਜਾਜ਼ਤ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬਰ, ਉਹ ਕਹਿੰਦੇ ਸਕਰ ਸਕਰਪਾਰਾ ਕਰ ਲਿਓ ਤੇ ਫੋਲੋ ਵੀ ਕਰ ਲਿਓ ਤੇ ਪੇਜ ਨੂੰ ਲਾਈਕ ਵੀ ਕਰ ਲਿਓ। Thank you, ਧੰਨਵਾਦ। ਜੇ ਕੋਈ ਗਲਤੀ ਮਲਤੀ ਹੋਈ ਤਾਂ ਮਾਫੀ ਦੋਸਤੋ। Thank you, ਧੰਨਵਾਦ, ਗੁੱਡ ਨਾਈਟ।